ਅੱਜ ਡਿਸਟ੍ਰਿਕਟ ਸ੍ਰੀ ਮੁਕਤਸਰ ਸਾਹਿਬ ਪੁਲਿਸ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਵਿੱਢੀ ਦੀ ਮੁਹਿੰਮ ਤਹਿਤ ਅੱਜ ਸਾਰੇ ਡਿਸਟ੍ਰਿਕਟ ਦੇ ਵਿੱਚ ਚੌਵੇਂ ਸਬ ਡਿਵੀਜ਼ਨਾਂ ਦੇ ਵਿੱਚ ਸਰਚ ਅਭਿਆਨ ਸ਼ੁਰੂ ਕੀਤਾ ਗਿਆ, ਜੋ ਕੀਤਾ ਜਾ ਰਿਹਾ ਹੈ, ਜਿਹਦੇ ਤਹਿਤ ਵੱਖ-ਵੱਖ ਆਫੀਸਰਾਂ ਦੀ ਡਿਊਟੀ ਲੱਗੀ ਹੈ। ਭਾਰੀ ਪੁਲਿਸ ਫੋਰਸ ਦੇ ਨਾਲ ਸਰਚ ਕੀਤਾ ਜਾ ਰਿਹਾ। ਜਿਹੜੇ ਹੌਟਸਪੌਟ ਥਾਵਾਂ ਨੇ, ਜਿੱਥੇ ਕੋਈ ਡਰੱਗ ਪੈਡਲਰਸ ਦੀ ਕੋਈ ਇਨਪੁਟ ਆ, ਉੱਥੇ ਸਰਚ ਕੀਤੀ ਜਾ ਰਹੀ ਹੈ। ਉਸੇ ਲੜੀ ਦੇ ਤਹਿਤ ਗਿੱਦੜਬਾਹਾ ਸਬ ਡਿਵੀਜ਼ਨ ਦੇ ਵਿੱਚ ਵੀ ਸਰਚ ਆਪਰੇਸ਼ਨ ਕੀਤਾ ਜਾ ਰਿਹਾ, ਜਿਸ ਦੇ ਤਹਿਤ ਪੈਂਟਾਬਾਦ ਬਸਤੀ, ਬਾਲਮੀਕੀ ਮੁਹੱਲਾ, ਭਾਰੂ ਚੌਂਕ, ਇਹ ਇੱਦਾਂ ਦੀਆਂ ਥਾਵਾਂ ਜਿੱਥੇ ਕੋਈ ਹਰ ਕੋਈ ਇਨਪੁਟ ਆ, ਕੋਈ ਡਰੱਗ ਪੈਡਲਰਸ ਕੋਈ ਨਸ਼ਾ ਪੱਤਾ ਵੇਚਦੇ ਨੇ, ਉੱਥੇ ਸਰਚ ਕੀਤੀ ਜਾ ਰਹੀ ਹੈ।
ਸਰ, ਰਿਕਵਰੀ ਦੀ ਗੱਲ ਕਰੀਏ ਤਾਂ ਕੋਈ ਹੋਈ ਹੈ ਜੀ?
ਅਜੇ ਸਰਚ ਆਪਰੇਸ਼ਨ ਜਾਰੀ ਹੈ। ਰਿਕਵਰੀ ਜਿਹੜੀ ਜਿੰਨੀ ਵੀ ਕੋਈ ਹੋਏਗੀ, ਸ਼ਾਮ ਨੂੰ ਜਿਹੜੀ ਪ੍ਰੈਸ ਨੋਟ ਇੱਕ ਜਾਰੀ ਕੀਤਾ ਜਾਏਗਾ, ਉਹਦੇ ਤਹਿਤ ਤੁਹਾਨੂੰ ਦੱਸ ਦਿੱਤਾ ਜਾਏਗਾ।
ਕੀ ਲੱਗਦਾ ਜੀ, ਲੋਕਾਂ ਦੇ ਵਿੱਚ ਕੋਈ ਠੱਲ ਪੈਣ ਦਾ ਅਸਾਰ, ਜਿਸ ਤਰ੍ਹਾਂ ਸਰਚ ਅਭਿਆਨ ਕਾਫੀ ਲੰਬੇ ਸਮੇਂ ਤੋਂ ਚੱਲ ਰਹੇ ਆ ਤੇ ਨਸ਼ਾ ਤਸਕਰ ਆ ਜਿਹੜੇ ਉਹ ਫੜੇ ਵੀ ਜਾ ਰਹੇ ਆ, ਪਰ ਫਿਰ ਵੀ ਨਸ਼ਾ ਘਟ ਨਹੀਂ ਰਿਹਾ, ਕੀ ਕਾਰਨ ਹੈ ਜੀ?
ਨਹੀਂ, ਦੇਖੋ, ਜਿਹੜੀ ਹੁਣ ਸਾਡੇ ਕੋਲ ਕੋਈ ਲੋਕਾਂ ਦੁਆਰਾ ਕੋਈ ਆਉਂਦੀ, ਸਾਡੇ ਕੋਲ ਲੋਕ ਆਪਣਾ ਦੱਸਦੇ ਨੇ, ਉਹਦੇ ਤਹਿਤ ਸਾਡੇ ਕੋਲ ਪੋਜ਼ੀਟਿਵ ਵੀ ਰਿਸਪੌਂਸ ਆ ਰਿਹਾ ਲੋਕਾਂ ਦਾ, ਜਿਹਦੇ ਨਾਲ ਨਸ਼ੇ ਨੂੰ ਕਾਫੀ ਹੱਦ ਤੱਕ ਠੱਲ੍ਹ ਪਈ ਹੈ। ਇਹ ਜਿਹੜੀ ਮੁਹਿੰਮ ਹੈ ਕੰਟੀਨਿਊ ਜਾਰੀ ਰਹੇਗੀ ਤੇ ਅਸੀਂ ਬਿਲਕੁਲ ਪੰਜਾਬ ਪੁਲਿਸ ਤਤਪਰ ਆ ਵੀ ਨਸ਼ਾ ਬਿਲਕੁਲ ਪੰਜਾਬ ਦੇ ਵਿੱਚੋਂ ਖਤਮ ਕਰਾਂਗੇ।
ਸਰ, ਜੋ ਨਸ਼ਾ ਕਰਦੇ ਆ ਹਨਾ, ਛੱਡਣਾ ਚਾਹੁੰਦੇ ਆ, ਕੀ ਅਪੀਲ ਕਰਨਾ ਚਾਹੁੰਦੇ ਹੋ?
ਦੇਖੋ, ਜਿਹੜਾ ਕੋਈ ਨਸ਼ਾ ਛੱਡਣਾ ਚਾਹੁੰਦਾ ਜਾਂ ਜੇ ਕੋਈ ਨਸ਼ਾ ਕਰਦਾ, ਕੋਈ ਮਾੜੀ ਸੰਗਤ 'ਚ ਕੋਈ ਪੈ ਗਿਆ, ਉਹਨੂੰ ਅਸੀਂ ਡਰੱਗ ਡੀਐਡਿਕਸ਼ਨ ਦੇ ਵਿੱਚ ਉਹਨੂੰ ਭਰਤੀ ਕਰਾਇਆ ਜਾਂਦਾ। ਉਹਨੂੰ ਜੋ ਵੀ ਉਹਦੇ ਸਾਈਕੈਟ੍ਰਿਸਟ ਵੱਲੋਂ ਜੋ ਕਿ ਉਹਨੂੰ ਸਹਾਇਤਾ ਜਿਹੜੀ ਵੀ ਹੈਗੀ ਪ੍ਰੋਵਾਈਡ ਕਰਨ ਦੀ, ਉਹ ਦਿੱਤੀ ਜਾ ਰਹੀ ਹੈ। ਮੈਂ ਤੁਹਾਡੇ ਜ਼ਰੀਏ ਇਹੋ ਹੀ ਅਪੀਲ ਕਰਦਾ, ਜੇ ਕੋਈ ਤੁਹਾਡੇ ਆਂਢ ਗੁਆਂਢ ਦੇ ਵਿੱਚ ਵੀ ਕੋਈ ਨਸ਼ਾ ਵਗੈਰਾ ਕੋਈ ਵੇਚਦਾ, ਕੋਈ ਇੱਦਾਂ ਦੀ ਲਤ ਜੇ ਨੂੰ ਲੱਗ ਚੁੱਕੀ ਆ, ਕੋਈ ਨਸ਼ਾ ਛੱਡਣਾ ਚਾਹੁੰਦਾ ਆ, ਉਹ ਸਾਡੇ ਨਾਲ ਸੰਪਰਕ ਕਰ ਸਕਦਾ।
ਇੱਕ ਚਹਿਲ ਸਾਹਿਬ, ਸੋਸ਼ਲ ਮੀਡੀਆ ਤੇ ਬਹੁਤ।
ਬਿਲਕੁਲ ਉਹਨੂੰ ਫ੍ਰੀ ਆਫ ਕਾਸਟ ਉਹਦਾ ਇਲਾਜ ਕਰਾਇਆ ਜਾਂਦਾ। ਜਿਹੜੇ ਡਰੱਗ ਡੀਐਡਿਕਸ਼ਨ ਸੈਂਟਰ 'ਚ ਉਹਨੂੰ ਭਰਤੀ ਕਰਾ ਕੇ ਤੇ ਉਹ ਜੋ ਆਪਣੀ ਅਗਲਾ ਜੀਵਨ ਹੈ ਜਿਹੜਾ, ਉਹਨੂੰ ਵਧੀਆ ਤਰੀਕੇ ਨਾਲ ਜੀ ਸਕੇ। ਅਤੇ ਮੈਂ ਤੁਹਾਡੇ ਜ਼ਰੀਏ ਇੱਕ ਇਹ ਵੀ ਅਪੀਲ ਲੋਕਾਂ ਨੂੰ ਕਰਨਾ ਚਾਹੁੰਦਾ ਵੀ ਜੇ ਕੋਈ ਤੁਹਾਡੇ ਆਂਢ ਗੁਆਂਢ ਦੇ ਵਿੱਚ ਕੋਈ ਨਸ਼ਾ ਤਸਕਰ ਕੋਈ ਨਸ਼ਾ ਵੇਚ ਰਿਹਾ ਜਾਂ ਕੁਛ ਵੀ ਇੱਦਾਂ ਦੀ ਕੋਈ ਕਰ ਰਿਹਾ, ਕੋਈ ਨਜਾਇਜ਼ ਗਤੀਵਿਧੀ ਕਰ ਰਿਹਾ, ਤੇ ਉਹਦੀ ਜਿਹੜੀ ਇਨਫੋਰਮੇਸ਼ਨ ਹੈ ਪੁਲਿਸ ਨੂੰ ਸ਼ੇਅਰ ਕੀਤੀ ਜਾਵੇ ਤੇ ਤੁਹਾਡਾ ਨਾਮ ਜਿਹੜਾ ਬਿਲਕੁਲ ਗੁਪਤ ਰੱਖਿਆ ਜਾਵੇ।